ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਹਮੇਸ਼ਾ ਦੀ ਤਰ੍ਹਾਂ ਆਪਣੇ ਫਾਰਮ ਤੇ ਅੱਜ ਵੀਹ ਤੋਂ ਬਾਈ ਨਗ ਸੇਲ ਵਾਸਤੇ ਅਵੇਲੇਬਲ ਨੇ। ਬੱਚੇ ਬੱਚੇ ਦੇਖ ਸਕਦੇ ਹੋ ਤੁਸੀਂ ਸਾਰੀਆਂ ਦੇ, ਤਾਜ਼ੀਆਂ ਸੂਈਆਂ ਵੀ ਨੇ ਸਾਰੀਆਂ। ਵੀਹ ਤੋਂ ਬਾਈ ਵਹਿੜਾਂ, ਕੁਝ ਜਰਸੀ ਵਹਿੜਾਂ ਨੇ, ਕੁਝ ਜਰਸੀ ਕ੍ਰਾਸ ਨੇ, ਆਪਣੇ ਫਾਰਮ ਤੇ ਅਵੇਲੇਬਲ ਨੇ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਆਪਾਂ ਇੱਕ ਜਰਸੀ ਵਹਿੜ ਦੀ ਪ੍ਰੋਪਰ ਡਿਟੇਲ ਦਵਾਂਗੇ। ਦੂਜਾ ਸੂਆ ਸੂਈ ਆ ਜਿਹੜੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਜ ਆਪਾਂ ਬਾਰਾਂ ਮਾਰਚ ਨੂੰ ਵੀਡੀਓ ਕਵਰ ਕਰਦੇ ਹਾਂ, ਸ਼ਾਮ ਨੂੰ ਸਾਢੇ ਚਾਰ ਵਜੇ ਦਾ ਟਾਈਮ ਆ, ਬਾਰਾਂ ਮਾਰਚ ਆ। ਜਿਹੜੀ ਸਕਰੀਨ ਤੇ ਵੱਛੀ ਦੇਖ ਰਹੇ ਹੋ, ਦੂਜਾ ਸੂਆ ਸੂਈ ਆ, ਮਗਰ ਵੀ ਇਹਦੇ ਵੱਛੀ ਆ। ਫੇਸ ਕੁਆਲਿਟੀ ਵੱਛੀ ਚੈੱਕ ਕਰ ਸਕਦੇ ਹੋ ਤੁਸੀਂ, ਪਿਓਰ ਪੰਜਾਬ ਵਾਲੀ ਜਰਸੀ ਆ। ਕੱਲ ਸੂਈ ਆ ਇਹ, ਕੱਲ ਦੀ ਸੂਈ ਥੱਲੇ ਹੁਣ ਚੌਦਾਂ ਕਿਲੋ, ਚੌਦਾਂ ਪੰਦਰਾਂ ਕਿਲੋ ਬੋਲਾ ਰੈਡੀ ਆ। ਮਗਰ ਵੱਛੀ ਆ। ਕਿਹੜੇ ਸੀਮਨ ਦੀ ਆ ਵੱਛੀ, ਉਹ ਵੀ ਰਿਕਾਰਡ ਫੋਨ ਤੇ ਦੇ ਦਾਂਗੇ, WhatsApp ਤੇ ਵੀਡੀਓ ਮੰਗਾ ਲਿਓ। ਵੱਛੀ ਤੋਰ ਕੇ ਦਿਖਾਓ ਪੁੱਤ। ਪੰਜਾਬ ਵਾਲੀ ਜਰਸੀ ਆ, ਦੇਖ ਸਕਦੇ ਹੋ ਗੋਲਡਨ ਕਲਰ ਦੇ ਵਿੱਚ ਫੁੱਲ ਬਰੀਡ ਚ ਆ। ਤੁਸੀਂ ਫੇਸ ਕੁਆਲਿਟੀ ਦੇਖੋ ਕਿਸਾਨ ਵੀਰੋ ਇੱਕ ਵਾਰੀ, ਬੁਲਬੁਲ ਦਾ ਬੱਚਾ ਹੀ ਆ। ਵੱਛੀ ਵੀ ਬਹੁਤ ਪਿਆਰੀ ਦਿੱਤੀ ਆ, ਮਗਰ ਵੱਛੀ ਆ ਇਹਦੇ, ਵੱਛੀ ਬਹੁਤ ਪਿਆਰੀ ਆ, ਦੇਖ ਸਕਦੇ ਹੋ ਤੁਸੀਂ, ਪਾਲਣਯੋਗ ਵੱਛੀ ਆ। ਕਿਹੜੇ ਸੀਮਨ ਦੀ ਆ, ਇਹ ਵੀ ਰਿਕਾਰਡ ਦੇ ਦਾਂਗੇ। ਮਾਂ ਬਹੁਤ ਚੰਗੀ ਸੋਹਣੀ ਸੁਨੱਖੀ ਆ, ਬਿਊਟੀ ਚ ਆ ਪੂਰੀ, ਤੁਸੀਂ ਕੁਈਨ ਕਹਿ ਸਕਦੇ ਹੋ ਬਿਊਟੀ ਦੀ ਇਹਨੂੰ। ਤੋਰ ਕੇ ਦਿਖਾ ਪੁੱਤ, ਤੋਰ ਕੇ ਦਿਖਾ ਪੁੱਤ। ਕਿਸਾਨ ਵੀਰੋ, ਤੁਹਾਨੂੰ ਪਤਾ ਪੰਜਾਬ ਵਾਲੀ ਜਰਸੀ ਦੀ ਡਿਮਾਂਡ ਬਹੁਤ ਹੋਈ ਪਈ ਅੱਜ ਕੱਲ੍ਹ, ਤਾਂ ਆਪਾਂ ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਪੰਜਾਬ ਵਾਲੀ ਜਰਸੀ ਲੱਭ ਕੇ ਦਿਓ, ਤਾਂ ਆਪਾਂ ਜਦੋਂ ਵੀ ਜਰਸੀ ਆਪਣੇ ਫਾਰਮ ਤੇ ਆਉਂਦੀ ਆ, ਆਪਾਂ ਵੀਡੀਓ ਜ਼ਰੂਰ ਕਵਰ ਕਰਕੇ ਦਿਖਾਉਣੇ ਹੁੰਦੇ ਆ। ਆ ਦੇਖ ਸਕਦੇ ਹੋ ਤੁਸੀਂ, ਹਾਈਟ ਦਾ ਅੰਦਾਜ਼ਾ ਲਗਾ ਸਕਦੇ ਹੋ। ਤੋਰ ਲਾ ਪੁੱਤ, ਲੰਬੀ ਤੋਰ ਲਾ, ਘੁਮਾ ਲਾ ਇੱਧਰੋਂ। ਹਾਈਟ ਦੇਖ ਸਕਦੇ ਹੋ ਤੁਸੀਂ ਵੱਛੀ ਦੀ, ਲੈਂਥ ਦੇਖ ਲਓ, ਬੋਡੀ ਸਟਰਕਚਰ ਦੇਖ ਲਓ, ਹੈਵੀ ਆ ਪੂਰਾ, ਇਹ ਛੋਟੀ ਨਹੀਂ ਹੈਗੀ। ਥਣ ਲੇਵਾ ਨੇੜ ਤੋਂ ਚੈੱਕ ਕਰਾਵਾਂਗੇ, ਲੈ ਜਾ ਪੁੱਤ ਲੈ ਜਾ। ਥਣ ਲੇਵਾ ਵੀ ਨੇੜ ਤੋਂ ਚੈੱਕ ਕਰਾਵਾਂਗੇ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਹੁਣ ਇਹਦੇ ਥੱਲੇ ਤੇਰਾਂ ਤੋਂ ਚੌਦਾਂ ਕਿਲੋ ਬੋਲਾ ਹੈਗਾ, ਚੰਗੀ ਸੇਵਾ ਦੇ ਨਾਲ ਵਧੀਆ ਦੁੱਧ ਪਾ ਦੂਗੀ। ਦੂਜਾ ਸੂਆ ਵੱਛੀ ਸੂਈ ਆ। ਆ ਥਣ ਦੇਖ ਸਕਦੇ ਹੋ ਨੇੜ ਤੋਂ, ਸੋਹਣਾ ਥਣ ਲੱਗਿਆ ਹੋਇਆ ਹੈਗਾ। ਥਣਾਂ ਦੀ ਇਹ ਪਾਸ ਆ ਚਾਰੇ ਥਣਾਂ ਦੀ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਆਪਣੀ ਥਣਾਂ ਦੀ ਜ਼ਿੰਮੇਵਾਰੀ ਹੋਊਗੀ। ਥਣਾਂ ਦੀ ਪਾਸ ਆ, ਪੂਰੀ ਮੋਟੀ ਤੇ ਪੋਲੀ ਚਵਾਈ ਆ ਇਹਦੀ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ।